ਸਰ, 31 ਮਈ ਬੀਤ ਗਿਆ। ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਨਸ਼ੇ 31 ਮਈ ਤੱਕ ਆਪਾਂ ਸਾਰੇ ਭਜਾ ਦਾਂਗੇ, ਖਤਮ ਕਰ ਦਾਂਗੇ। ਇੱਕ ਤਰੀਕ ਆ ਗਈ, ਕਿਸ ਤਰ੍ਹਾਂ ਵੇਖਦੇ?
ਨਹੀਂ, ਤੁਸੀਂ ਨਾ ਖਾਲੀ 31 ਮਈ 2025 ਨਾ ਵੇਖੋ, ਇਹ ਵੇਖੋ ਕਿ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਦਾ ਸਮਾਂ ਵਿਚਾਰੋ ਕਿ ਉਹਨਾਂ ਨੇ ਆਈ ਵਾਰੀ ਇੱਕ ਨਵਾਂ ਝੂਠ ਬੋਲਿਆ ਔਰ ਸਫੇਦ ਝੂਠ ਬੋਲਦੇ ਔਰ ਉਸ ਤੇ ਫਿਰ ਮੁੜ ਕੇ ਮੁੱਕਰ ਜਾਂਦੇ। ਮੈਂ ਦੋ ਤਿੰਨ ਉਦਾਹਰਨ ਦਊਂ ਵੱਡੇ। ਇਹਨਾਂ ਨੇ ਇੱਕ ਆਪਦਾ ਵੱਡਾ ਵਾਅਦਾ ਕੀਤਾ ਸੀਗਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਹਰ ਧੀ ਭੈਣ ਨੂੰ ਦੇਵਾਂਗੇ। ਤੁਸੀਂ ਅੰਦਾਜ਼ਾ ਲਾ ਲਓ, ਉਹਦਾ 13,000 ਕਰੋੜ ਰੁਪਈਆ ਇੱਕ ਸਾਲ ਦਾ ਬਣਦਾ। 3 ਸਾਲ ਬੀਤ ਗਏ ਆ, 36,000 ਕਰੋੜ ਤਾਂ ਉਹ ਦੇਣ ਵਾਲਾ, ਕੀ ਉਹ ਦਿੱਤਾ? ਫਿਰ ਦੂਜਾ ਵਾਅਦਾ ਇਹਨਾਂ ਨੇ ਕੀਤਾ ਸੀਗਾ ਕਿ ਅਸੀਂ ਜਿਹੜਾ ਆ ਇਲੀਗਲ ਮਾਈਨਿੰਗ ਚੱਲਦੀ ਆ, ਅਸੀਂ ਇਸ ਨੂੰ ਸਾਰੇ ਨੂੰ ਲੀਗਲਾਈਜ਼ ਕਰਕੇ 20,000 ਕਰੋੜ ਰੁਪਈਆ ਆਮਦਨ ਇਹਦੇ ਚੋਂ ਕੱਢਾਂਗੇ, ਜਿਹੜਾ ਅਸੀਂ ਗਰੀਬਾਂ ਤੇ ਖਰਚ ਕਰਾਂਗੇ। ਰੋਜ਼ ਰੌਲਾ ਪੈਂਦਾ, ਇਹਨਾਂ ਨੂੰ ਪੁੱਛੋ ਤੁਸੀਂ, 20,000 ਛੱਡੋ, ਜੇ 500-700 ਵੀ ਟੱਪੇ ਹੋ। ਦੂਜਾ ਝੂਠ ਇਹ ਬੋਲਿਆ। ਫਿਰ ਤੀਜਾ ਇਹਨਾਂ ਨੇ ਮੁਲਾਜ਼ਮਾਂ ਨਾਲ ਕੀਤੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਇਹਨਾਂ ਨੂੰ ਪੁੱਛੋ ਤੁਸੀਂ, 2000 ਮੈਨੂੰ ਲੱਗਦਾ 22 ਦੀ ਨੋਟੀਫਿਕੇਸ਼ਨ ਕੀਤੀ ਹੈ, ਜੇ ਅੱਜ ਤੱਕ ਪੁਰਾਣੀ ਪੈਨਸ਼ਨ ਬਹਾਲ ਕੀਤੀ? ਲੋਕ ਕੋਰਟ ਚੋਂ ਜਾ ਕੇ ਆਰਡਰ ਲੈ ਰਹੇ ਆ। ਇਹਨਾਂ ਦੀ ਨੀਅਤ ਅੱਜ ਵੀ ਮਾੜੀ ਹੈ। ਫਿਰ ਇਹਨਾਂ ਨੇ ਕਿਹਾ ਸੀ ਅਸੀਂ ਹਰ ਬੱਚੇ ਨੂੰ, ਬੇਰੋਜ਼ਗਾਰ ਬੱਚੇ ਨੂੰ ਨੌਕਰੀ ਦੇਵਾਂਗੇ। ਦੱਸੋ ਕਿੰਨਿਆਂ ਨੂੰ ਨੌਕਰੀ ਦਿੱਤੀ ਹੈ? Punjab ਦਿਆਂ ਨੂੰ ਤਾਂ ਕੀ ਦੇਣੀ ਸੀਗੀ, ਜੰਮੂ ਕਸ਼ਮੀਰ, ਹਰਿਆਣਾ, ਗੁਆਂਢੀ ਸੂਬਿਆਂ ਤੋਂ ਲਿਆ ਲਿਆ ਬੱਚੇ, ਮਾੜੀ ਮੋਟੀ ਨੌਕਰੀ ਦਿੱਤੀ ਹੈ। Punjab ਦੇ ਤਾਂ ਫਿਰ ਬੇਰੁਜ਼ਗਾਰ ਕੰਧਾਂ ਨਾਲ ਵੱਜਦੇ ਫਿਰਦੇ। ਇਸ ਲਈ ਹਰ ਵਾਅਦੇ ਤੋਂ ਇਹ ਸਰਕਾਰ ਭੱਜੀ ਆ। ਜਿਹੜਾ ਡਿਵੈਲਪਮੈਂਟ ਦਾ ਵਾਅਦਾ ਸੀ, ਜਿਹੜਾ ਇੱਥੇ ਇੰਡਸਟਰੀਅਲ ਗਰੋਥ ਦਾ ਵਾਅਦਾ ਸੀ, ਮਤਲਬ ਹਰ ਚੀਜ਼ 'ਚ ਸਰਕਾਰ ਫੇਲ ਹੋ ਗਈ। ਔਰ ਨਸ਼ਾ ਮੁੱਖ ਮੰਤਰੀ ਛਡਾਊ, ਜਿਹੜਾ ਆਪ ਸਭ ਤੋਂ ਵੱਡਾ ਨਸ਼ਈ ਹੈ, ਪੌਣੀ ਬੋਤਲ ਦੀ ਸ਼ਰਾਬ ਪੀ ਕੇ ਜਿਹਨੂੰ ਕਦੇ ਜਰਮਨੀ ਦੇ ਜਹਾਜ਼ ਤੋਂ ਲਾਹਤਾ ਹੋਵੇ, ਕਦੇ ਪਾਰਲੀਮੈਂਟ 'ਚ ਪ੍ਰਧਾਨ ਮੰਤਰੀ ਦੇਸ਼ ਦੇ ਨੇ ਕਿਹਾ ਹੋਵੇ ਕਿ ਅੱਜ ਪੀ ਕੇ ਆਏ ਹੋ ਕਿ ਸੋਫੀ ਆਏ ਹੋ। ਪਾਰਲੀਮੈਂਟ 'ਚ ਇਹਦੇ ਨਾਲ ਦੇ ਐਮਪੀ, ਇਹਦੀ ਪਾਰਟੀ ਦੇ ਐਮਪੀਆਂ ਨੇ ਸ਼ਿਕਾਇਤ ਕਰਤੀ ਹੋਵੇ ਕਿ ਜੀ ਇਹ ਪੀ ਕੇ ਆਇਆ ਹੀ ਨਹੀਂ ਇਹਦੇ ਨਾਲ ਬਹਿ ਸਕਦੇ, ਇਹ ਚੋਂ ਇੰਨੀ ਬਦਬੂ ਆਉਂਦੀ ਹੈ। ਸਪੀਕਰ ਆਫ ਦਾ ਲੋਕ ਸਭਾ, ਜਿਹੜਾ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਆ, ਉਹਨਾਂ ਨੇ ਕਿਹਾ ਹੋਵੇ ਕਿ ਭਾਈ ਤੂੰ ਅੱਜ ਪੀ ਕੇ ਆਇਆ, ਤੈਨੂੰ ਬੋਲਣ ਦਾ ਟਾਈਮ ਨਹੀਂ ਮਿਲਣਾ। ਉਹ ਬੰਦਾ ਜਿਹੜਾ ਗੁਰੂ ਦੀ ਹਾਜ਼ਰੀ 'ਚ ਜਾ ਕੇ ਸ਼ਰਾਬ ਪੀ ਕੇ ਚਲੇ ਜੇ, ਉਹ ਮੁਹਿੰਮ ਦਾ ਜੇ ਮੁਖੌਟਾ ਹੋਵੇ ਤੇ ਲੋਕ ਨਸ਼ਾ ਖਤਮ ਹੋਣਾ? ਇਸ ਲਈ 31 ਤਰੀਕ ਇੱਕ ਇੱਕ ਪੀਆਰ ਡਰਾਮਾ ਹੈ ਜੀ। ਇਹ ਅਖਬਾਰੀ ਡਰਾਮਾ ਜਿਹੜਾ ਅਖਬਾਰਾਂ 'ਚ ਸ਼ੁਰੂ ਹੋਊਗਾ ਤੇ ਅਖਬਾਰਾਂ 'ਚ ਖਤਮ ਹੋ ਜਾਊਗਾ। ਅਸਲੀ ਹਾਲਾਤ ਪਿੰਡਾਂ ਦੇ ਕੀ ਨੇ, ਉਹ ਰੋਜ਼ ਆਉਂਦੇ ਆ।
ਰੋਜ਼ ਅਖਬਾਰਾਂ ਤੇ ਟੀਵੀਆਂ ਤੇ ਉਹਦੀ ਖਬਰ ਲੱਗ ਰਹੀ ਹੈ। ਇਸ ਲਈ ਹਰ ਚੀਜ਼ ਇੱਕ ਪੀਆਰ ਸਟੰਟ ਹੈ ਜੀ, ਉਸ ਤੋਂ ਗਾਂਹ ਕੁਛ ਨਹੀਂ ਆ। ਪੰਜਾਬ ਦੀ ਅਸਲੀ ਹਾਲਾਤ ਇਹ ਹੈ ਕਿ ਪੰਜਾਬ ਅੱਜ ਆਰਥਿਕ ਪੱਖੋਂ ਵੀ, ਲਾਅ ਐਂਡ ਆਰਡਰ ਪੱਖੋਂ ਵੀ, ਹਰ ਪੱਖ ਤੋਂ ਪੰਜਾਬ ਆਈਸੀਯੂ 'ਚ ਪਿਆ, ਐਮਰਜੈਂਸੀ ਵਾਰਡ 'ਚ ਪਿਆ। ਪੰਜਾਬ ਦਾ ਕੋਈ ਵਾਲੀ ਵਾਰਿਸ ਨਹੀਂ ਔਰ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ ਦਿੱਲੀ ਦੇ ਰਿਮੋਟ ਕੰਟਰੋਲ ਨਾਲ। ਸਾਰੇ ਵੱਡੇ ਅਹੁਦਿਆਂ ਤੇ ਦਿੱਲੀ ਦੇ ਲੋਕ ਤੈਨਾਤ ਨੇ ਔਰ ਉਹ ਲੋਕਾਂ ਦਾ ਇੱਕੋ ਮਕਸਦ ਹੈ ਕਿ ਪੰਜਾਬ ਨੂੰ ਲੁੱਟੋ ਤੇ ਆਪਣੇ ਦਿੱਲੀ ਦੇ ਆਪ ਦੀਆਂ ਜੇਬਾਂ ਭਰੋ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ।
ਸਰ, ਝੋਨਾ ਕਿਹਾ ਜੀ 1 ਤਰੀਕ ਤੋਂ ਚਾਲੂ ਕਰ ਦਿਓ, ਜਦਕਿ ਪਹਿਲਾਂ ਸਰਕਾਰਾਂ ਆਉਂਦੀਆਂ ਸੀ 14-15 ਨੂੰ ਚਾਲੂ ਹੁੰਦਾ ਹੈ, ਪਰ ਹਾਲੇ ਇਹਨਾਂ ਕੋਈ ਤਿਆਰੀ ਕੋਈ ਨਹੀਂ ਕਿਉਂਕਿ ਬਿਜਲੀ ਦੇ ਕੱਟ ਵੀ ਲੱਗ ਰਹੇ ਨੇ।
ਦੇਖੋ, ਜੋ ਸੀਜ਼ਨ ਵੀ ਨਿਕਲਿਆ ਜੀ, ਲੋਕੀ ਕਾਫੀ ਉਹਦੇ 'ਚ ਪ੍ਰੋਬਲਮਸ ਆੜ੍ਹਤੀਆਂ ਨੂੰ, ਹੋਰ ਕਿਸਾਨਾਂ ਨੂੰ ਫੇਸ ਕਰਨ ਨੂੰ ਮਿਲੀਆਂ ਹੀ ਨੇ। ਸਰਕਾਰ ਇਸ ਮੁੱਦੇ ਤੇ ਸੀਰੀਅਸ ਹੈ ਨਹੀਂ। ਕਹਿਣ ਨੂੰ ਮੈਂ ਫੇਰ ਕਹਿ ਦਿਆਂ, ਬਹੁਤ ਕੁਝ ਕਹਿ ਰਹੇ ਆ, ਮਗਰ ਗਰਾਊਂਡ ਜ਼ੀਰੋ ਦੀ ਰਿਐਲਿਟੀ ਕੁਝ ਹੋਰ। ਜਿਹੜੇ ਕਹਿੰਦੇ ਸੀ ਨਸ਼ਾ ਖਤਮ ਕਰਨਗੇ, ਆ 35 ਮੌਤਾਂ, 30 ਮੌਤਾਂ ਤਾਂ ਮਜੀਠੇ 'ਚ ਹੋਈਆਂ, ਉਹਦੇ ਬਾਅਦ 5-6 ਹੋਰ ਹੋ ਗਈਆਂ ਸ਼ਰਾਬ ਨਾਲ, ਇਲੀਗਲ ਸੇਲ ਆਫ ਸ਼ਰਾਬ। ਇਸ ਲਈ ਹਰ ਚੀਜ਼ ਦੀ ਫੇਲ ਹੈ ਜੀ ਸਰਕਾਰ ਔਰ ਸਿਰਫ ਤੇ ਸਿਰਫ ਝੂਠ ਦੇ ਸਹਾਰੇ ਨਾਲ ਝੂਠ ਬੋਲ ਕੇ ਸਰਕਾਰ ਚਲਾਈ ਜਾ ਰਹੀ ਹੈ। ਸਰਕਾਰ ਚਲਾਉਣ ਦੀ ਨਾ ਮਨਸ਼ਾ ਹੈ, ਨਾ ਸੋਚ ਹੈ, ਨਾ ਕਨਵਿਕਸ਼ਨ ਹੈ, ਨਾ ਹਿੰਮਤ ਹੈ।